ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ। ਤੁਸੀਂ ਦੇਖ ਰਹੇ ਹੋ JANNAT TV। ਗੁਰੂ ਹਰਸਹਾਏ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਕਿ ਪੰਜਾਬ ਸਮਾਜਿਕ ਗੱਠਜੋੜ ਤੇ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਸਾਂਝੇ ਉਮੀਦਵਾਰ ਜਿਹੜੇ ਕਿ ਫਿਰੋਜ਼ਪੁਰ ਤੋਂ ਐਮਪੀ ਦੇ ਇਲੈਕਸ਼ਨ ਜਿਹੜੇ ਨੇ ਲੜ ਰਹੇ ਨੇ ਤੇ ਸਾਡੇ ਨਾਲ ਮੌਜੂਦ ਹੈਗੇ ਨੇ ਕਿ ਕਿਸ ਤਰ੍ਹਾਂ ਜਿਹੜੀ ਹੈ ਉਹਨਾਂ ਦੀ ਇਲੈਕਸ਼ਨ ਦੀ ਤਿਆਰੀ ਚੱਲ ਰਹੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਕਿੱਦਾਂ ਜਿਹੜੇ ਹੈ ਤੁਹਾਨੂੰ ਇਲੈਕਸ਼ਨ ਦੀ ਤਿਆਰੀ ਜਿਹੜੀ ਹੈ ਇਸ ਟਾਈਮ ਚੱਲ ਰਹੀ ਹੈ?
ਇਲੈਕਸ਼ਨ ਦੀ ਤਿਆਰੀ ਤਾਂ ਜੀ ਅਸੀਂ ਲਗਾਤਾਰ 48 ਸਾਲ ਤੋਂ ਲੜੀ ਜਾਂਦੇ ਹਾਂ ਤੇ ਹੁਣ ਪੰਜਾਬ ਦੇ ਲੋਕਾਂ ਦੇ ਕੋਲੇ ਇੱਕ ਮੌਕਾ ਆ ਗਿਆ। ਪੰਜਾਬ ਦੇ ਲੋਕਾਂ ਨੇ 1 ਜੂਨ ਨੂੰ ਆਪਣੇ ਭਵਿੱਖ ਦਾ ਫੈਸਲਾ ਕਰਨਾ ਹੈ। ਅੱਜ ਜਿਹੜੀ ਪਾਵਰ ਤੇ ਜਿਹੜੀ ਸ਼ਕਤੀ ਹੈ, ਦਿੱਲੀ ਤੋਂ ਚੱਲ ਕੇ ਐਮਪੀਆਂ ਦੇ ਕੋਲੋਂ ਖੋਹ ਕੇ, ਚੀਫ ਮਿਨਿਸਟਰਾਂ ਦੇ ਖੋਹ ਕੇ ਇਹ ਲੋਕਾਂ ਦੇ ਦੁਆਰਿਆਂ 'ਚ ਆ ਗਈ ਹੈ। ਹੁਣ ਤਾਂਹੀਓ ਤਾਂ ਲੀਡਰ ਪਹਿਲਾਂ ਤਾਂ ਮਿਲਦੇ ਨਹੀਂ ਸੀਗੇ, ਬਰਸਾਤੀ ਡੱਡੂਆਂ ਤਰ੍ਹਾਂ ਲੱਭਦੇ ਨਹੀਂ ਸੀਗੇ ਤੇ ਜਦੋਂ ਇਹਨਾਂ ਦੇ ਘਰਾਂ ਅੱਗੇ ਜਾਈਦਾ, ਪੰਜ ਪੰਜ ਗਨਮੈਨ ਖੜ੍ਹੇ ਹੁੰਦੇ ਸੀਗੇ ਤੇ ਕਹਿੰਦੇ ਸਾਹਿਬ ਅੰਦਰ ਸੁੱਤਾ ਪਿਆ। ਤੇ ਹੁਣ ਇਹ ਬਿਨਾਂ ਬੁਲਾਇਆਂ ਜੱਫੀਆਂ ਪਾਉਂਦੇ ਫਿਰ ਰਹੇ ਆ। ਕੋਈ ਕਹਿੰਦਾ ਮੈਂ ਚਾਚੇ ਦਾ ਮੁੰਡਾ, ਕੋਈ ਕਹਿੰਦਾ ਤਾਏ ਦਾ ਮੁੰਡਾ, ਕੋਈ ਇਸ ਤਰੀਕੇ ਜੇ ਕਰ ਰਹੇ। ਹੁਣ ਤਾਂ ਇਹ ਤਾਂ ਹੈ ਕਿ ਇਹ ਪਾਵਰ ਤੁਹਾਡੇ ਕੋਲੇ ਹੈ। ਫਿਰ ਇਹ ਪਾਵਰ ਲਗਾਤਾਰ ਨਹੀਂ ਰਹਿਣੀ। ਇਹ ਪਾਵਰ ਸਿਰਫ 1 ਜੂਨ 2024 ਸ਼ਾਮ ਦੇ 5 ਵਜੇ ਤੱਕ ਹੈ। ਜਦੋਂ 5 ਵੱਜ ਕੇ 5 ਮਿੰਟ ਹੋ ਗਏ, ਫਿਰ ਰੋਈ ਜਾਇਆ ਜੇ, ਕੁਰਲਾਈ ਜਾਇਆ ਜੇ, ਫਿਰ 5 ਸਾਲ ਫਿਰ ਸੋਚੀ ਜਾਇਆ ਜੇ ਕਿ ਫੈਸਲਾ ਚੰਗਾ ਕਰਨਾ ਸੀ, ਗਲਤ ਕਰ ਲਿਆ। ਜੇ ਤੁਸੀਂ ਚੰਗਾ ਕਰ ਲਿਆ ਤੇ ਫਿਰ ਖੁਸ਼ ਰਹੋਗੇ, ਹੱਸਦੇ ਰਹੋਗੇ, ਪਰ ਤੁਸੀਂ 77 ਸਾਲ ਤੋਂ ਲਗਾਤਾਰ ਜਿਹੜਾ ਫੈਸਲਾ ਹੈ ਦਿੱਲੀ ਦੇ ਯਾਰਾਂ ਨੂੰ ਦਿੰਦੇ ਰਹੇ ਹੋ, ਪੰਜਾਬ ਦੇ ਵਫਾਦਾਰਾਂ ਨੂੰ ਨਹੀਂ ਦਿੱਤਾ ਗਾ। ਇਸ ਕਰਕੇ ਐਤਕੀ ਅੱਗੇ ਤੁਸੀਂ ਦਿੱਲੀ ਜਿਤਾਉਂਦੇ ਰਹੇ ਹੋ ਤੇ ਐਤਕੀ ਭਾਈ ਤੁਸੀਂ ਫਿਰੋਜ਼ਪੁਰ ਵਾਲਿਆਂ ਨੂੰ ਜਿਤਾ ਲਓ ਤੇ ਪੰਜਾਬ ਜਿਤਾ ਲਓ। ਇਹ ਮੌਕਾ ਤੁਹਾਡੇ ਕੋਲੇ, ਲੋਕਾਂ ਦੇ ਕੋਲੇ ਹੈ ਤੇ ਲੋਕ ਸਾਡੇ ਜੱਜ ਵੀ ਹੈ ਤੇ ਵਕੀਲ ਵੀ ਹੈ। ਜੱਜ ਇਸ ਕਰਕੇ ਹੈ ਕਿ ਫੈਸਲਾ ਇਹਨਾਂ ਨੇ ਕਰਨੇ ਹੈ ਤੇ ਵਕੀਲ ਇਸ ਕਰਕੇ ਹੈ ਕਿ ਅਸੀਂ ਸਾਰੇ ਲੋਕਾਂ ਦੀ ਕਚਹਿਰੀ 'ਚ ਜਾਣਾ ਹੈ। ਜਦੋਂ ਅਸੀਂ ਆਪਣਾ ਪੱਖ ਰੱਖਿਆ ਤੇ ਲਗਭਗ ਲੋਕਾਂ ਨੂੰ ਸਾਡੇ ਪੱਖ ਦੇ ਬਾਰੇ ਪਤਾ ਹੀ ਆ ਵੀ ਕਿਹੋ ਜਿਹੀ ਤਬੀਅਤ ਦੇ ਇਹ ਮਾਲਕ ਬੰਦੇ ਆ। ਤੇ ਪੱਖ ਰੱਖਿਆ, ਪੱਖ ਰੱਖਣ ਤੋਂ ਬਾਅਦ ਫਿਰ ਖੁੰਡ ਤੇ ਚਰਚਾ ਹੋਣੀ ਆ, ਗਲੀ 'ਚ ਚਰਚਾ ਹੋਣੀ ਆ, ਮੁਹੱਲੇ 'ਚ, ਸਕੂਲ ਕਾਲਜ 'ਚ, ਦੁਕਾਨਾਂ ਤੇ ਵੀ ਹੋਣੀ ਆ, ਮਜ਼ਦੂਰਾਂ, ਖੇਤਾਂ, ਦਾਣਾ ਮੰਡੀਆਂ 'ਚ ਥਾਂ ਥਾਂ ਤੇ ਚਰਚਾ ਹੋਣੀ ਆ ਕਿ ਬੰਦਾ ਚੰਗਾ ਕਿਹੜਾ। ਫਿਰ ਤੁਸੀਂ ਵਕੀਲਾਂ ਤਰ੍ਹਾਂ ਕੇਸ ਝਗੜ ਕੇ ਜੱਜ ਵਾਲਾ ਫੈਸਲਾ ਸੁਣਾ ਦੇਣਾ ਤੇ ਜਿਹੜਾ ਫੈਸਲਾ ਇਹ ਸੁਣਾਉਣਗੇ ਤੇ ਫਿਰ ਉਹ ਸਾਨੂੰ ਮਨਜ਼ੂਰ ਹੋਊਗਾ।
ਤੇ ਲੋਕਾਂ ਵੱਲੋਂ ਕਿੰਨਾ ਕੁ ਸਪੋਰਟ ਜਿਹੜਾ ਤੁਹਾਨੂੰ ਮਿਲ ਰਿਹਾ ਹੈ? ਕਿੰਨੇ ਕੁ ਜਥੇਬੰਦੀਆਂ ਜਿਹੜੀਆਂ ਤੁਹਾਡਾ ਸਾਥ ਦੇ ਰਹੀਆਂ ਨੇ? ਜਿਵੇਂ ਕਿ ਤੁਸੀਂ ਹੁਣ ਜਾਂਦੇ ਹੀ ਹੋ, ਬਾਹਰ ਨਿਕਲਦੇ ਹੋ, ਕਿਹੋ ਜਿਹਾ ਤੁਹਾਨੂੰ ਜਿਹੜਾ ਇਹ ਲੋਕਾਂ ਦਾ ਰਿਸਪੌਂਸ ਮਿਲ ਰਿਹਾ?
ਲੋਕਾਂ ਦਾ ਰਿਸਪੌਂਸ ਬਹੁਤ ਵਧੀਆ ਮਿਲਿਆ।
ਅੱਗੇ ਇੰਨਾ ਕਦੇ ਵੀ ਨਹੀਂ ਮਿਲਿਆ, ਕਿਸੇ ਨੇ ਸਾਨੂੰ ਜਵਾਬ ਨਹੀਂ ਦਿੱਤਾ ਤੇ ਸਾਰੇ ਕਹਿ ਰਹੇ ਆ, ਯਾਰ ਹੁਣ ਤਾਂ ਮੌਕਾ ਹੈਗਾ ਤੁਹਾਡਾ, ਇਹ ਸਾਰੇ ਦਲ ਬਦਲੂ ਹੈਗੇ ਆ। ਇਹ ਕਹਿੰਦਾ ਪਤਾ ਨਹੀਂ ਲੱਗਦਾ ਸ਼ਾਮ ਨੂੰ ਕਿਤੇ ਹੁੰਦੇ ਆ, ਦੁਪਹਿਰੇ ਕਿਤੇ ਹੁੰਦੇ, ਰਾਤ ਨੂੰ ਕਿਤੇ ਹੁੰਦੇ ਆ, ਤੇ ਜਦੋਂ ਸਾਰਾ ਵੇਲਾ ਲੰਘ ਜਾਂਦਾ ਤੇ ਫੇਰ ਕਹਿੰਦਾ ਉਦੋਂ ਬਾਅਦ ਸਾਰੇ ਇਕੱਠੇ ਹੋ ਜਾਂਦੇ ਆ। ਇਸ ਕਰਕੇ ਲੋਕ ਅੱਕੇ ਪਏ ਆ। ਲੋਕ ਇਹ ਵੀ ਕਹਿੰਦੇ ਆ ਵੀ ਜਿੰਨੇ ਵੀ ਅਸੀਂ ਐਮਪੀ ਬਣਾਏ ਆ, ਨਾ ਪਾਰਲੀਮੈਂਟ ਦੇ ਵਿੱਚ ਬਾਰਡਰ ਖੋਲ੍ਹਣ ਦੀ ਗੱਲ ਕੀਤੀ ਹੈ, ਨਾ ਇੰਡਸਟਰੀ ਦੀ ਗੱਲ ਕੀਤੀ ਹੈ।
ਤੇ ਤੁਸੀਂ ਕਿਹੜੇ ਕਿਹੜੇ ਮੁੱਦੇ ਜਿਹੜੇ ਆ ਚੁੱਕਣਾ ਚਾਹੋਗੇ ਜੇਕਰ ਤੁਹਾਨੂੰ ਲੋਕ ਜਿਤਾ ਦਿੰਦੇ ਹੈ? ਕੀ ਲੋਕਾਂ ਨੂੰ ਭਰੋਸਾ ਦਿੰਦੇ ਹੋ ਵੀ ਮੈਂ ਤੁਹਾਡੇ ਜਾ ਕੇ ਇਹ ਮੁੱਦੇ ਜਿਹੜੇ ਆ ਚੁੱਕਾਂਗਾ?
ਮੈਂ ਕਦੇ ਵਾਅਦੇ ਨਹੀਂ ਕਰਦਾ, ਇਹ ਸਾਰੇ ਵਾਅਦੇ ਕਦੇ ਵਫਾ ਨਹੀਂ ਹੁੰਦੇ ਹੁੰਦੇ। ਸਾਡੇ ਇਰਾਦੇ ਹੈ ਵੀ ਅਸੀਂ ਕਰਾਂਗੇ। ਮੈਂ ਜਦੋਂ ਬਾਰਡਰ ਖੋਲ੍ਹਣ ਦੀ ਵਕਾਲਤ ਮੈਂ ਪਾਰਲੀਮੈਂਟ 'ਚ ਕਰੂੰਗਾ ਕਿ ਹੁਸੈਨੀ ਵਾਲਾ ਵੀ ਖੋਲ੍ਹੋ ਤੇ ਫਾਜ਼ਿਲਕਾ ਵੀ ਖੋਲ੍ਹੋ ਤੇ ਅਟਾਰੀ ਵਾਲਾ ਵੀ ਖੋਲ੍ਹੋ, ਕਰਤਾਰਪੁਰ ਕੋਰੀਡੋਰ ਵੀ ਖੋਲ੍ਹੋ। ਜੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਕਾਨੂੰਨ ਤਾਂ ਇੱਕ ਆ ਨਾ ਇੰਡੀਆ 'ਚ, ਜੇ ਬੰਗਲਾਦੇਸ਼ ਦਾ ਖੁੱਲ੍ਹਾ ਹੈ, ਇਹ ਜੇ ਕੌਮਾਂਤਰੀ ਬਾਰਡਰ ਇਹ ਖੁੱਲ੍ਹੇ ਤੇ ਇਹ ਕਿਉਂ ਨਹੀਂ ਖੁੱਲ੍ਹੀ? ਜੇ ਉੱਥੇ ਤਾਰ ਲੱਗ ਗਈ ਆ ਕੰਡਿਆਰੀ ਨਹੀਂ ਲੱਗੀ ਤੇ ਇੱਥੇ ਕਿਉਂ? ਮੈਂ ਕਹੂੰਗਾ ਵੀ ਬਾਰਡਰ ਇਹ ਖੋਲ੍ਹੋ। ਜਿਹੜੀਆਂ ਸੜਕਾਂ 6000 ਕਿੱਲਾ ਪੰਜਾਬ ਦੀ ਜ਼ਮੀਨ ਲੈ ਗਏ ਹੈ ਤੇ ਕਾਹਦੇ ਵਾਸਤੇ ਸੜਕਾਂ? ਇਹ ਇੱਕ ਦਿਨ ਬਾਰਡਰ ਖੁੱਲ੍ਹਣੇ ਖੁੱਲ੍ਹਣੇ ਆ। ਮੈਂ ਪੰਜਾਬ ਦੇ ਵਪਾਰੀਆਂ ਨੂੰ ਕਹਿਣਾ, ਪੰਜਾਬ ਦੇ ਕਿਸਾਨਾਂ ਨੂੰ ਕਹਿਣਾ, ਮਜ਼ਦੂਰਾਂ ਨੂੰ ਕਹਿਣਾ ਵੀ ਸਾਰੇ ਬਾਰਡਰਾਂ ਦੇ ਉੱਤੇ ਆਪਣਾ ਕਨਾਲ ਕਨਾਲ, ਦੋ ਦੋ ਕਨਾਲ ਜ਼ਮੀਨ ਜ਼ਰੂਰ ਲਓ। ਇਹ ਬਾਰਡਰਾਂ 'ਤੇ ਫੇਰ ਦਿੱਲੀ ਵਾਲਿਆਂ ਨੇ ਜੇ ਜ਼ਮੀਨਾਂ ਲੈ ਕੇ, ਬਾਹਰਲੇ ਜ਼ਮੀਨਾਂ ਲੈ ਕੇ, ਫੇਰ ਆਪਾਂ ਉਹਨਾਂ ਦੇ ਨੌਕਰ ਬਣਾਂਗੇ, ਫੇਰ ਗਡਾਊਨਾਂ ਦੇ ਵਿੱਚ ਉਹਨਾਂ ਤੋਂ ਲਵਾਂਗੇ। ਇਹ ਬਾਰਡਰ ਖੁੱਲ੍ਹਣੇ ਹੀ ਖੁੱਲ੍ਹਣੇ ਆ, ਇਹ ਤੁਸੀਂ ਲਓ। ਇਹ ਮੈਂ ਪਾਰਲੀਮੈਂਟ 'ਚ ਕਰੂੰ, ਭਾਵੇਂ ਮੈਨੂੰ ਪਾਰਲੀਮੈਂਟ ਦੇ ਅੱਗੇ ਧਰਨੇ ਲਾ ਕੇ ਗੱਲ ਨਾ ਕਰਨੀ ਪਵੇ।
ਕਿਉਂਕਿ
ਉਸ ਤੋਂ ਬਾਅਦ ਇੰਡਸਟਰੀ ਬੰਦ ਪਈ ਹੈ। ਹੁਣ ਤੁਸੀਂ ਮੈਂ ਇੰਡਸਟਰੀ ਜਿਹੜੀ ਬੰਦ ਪਈ ਹੈ, ਸਟੀਲ ਸਿਟੀ ਆਫ ਪੰਜਾਬ ਗੋਬਿੰਦਗੜ੍ਹ ਬੰਦ, ਯਾਰਨ ਦੀ ਲੁਧਿਆਣਾ ਬੰਦ, ਉਹਨਾਂ ਦਾ ਕੰਮ ਸਾਰਾ ਖਤਮ। ਦੂਜੇ ਪਾਸੇ ਜਿਹੜੀ ਇੰਡਸਟਰੀ ਹੈ ਹੌਜਰੀ, ਖੇਡਾਂ ਦਾ ਸਮਾਨ ਜਲੰਧਰ ਬੰਦ, ਜਿਹੜਾ ਦੇਗ ਦੀਆਂ ਮਸ਼ੀਨਾਂ ਸੀ ਬਟਾਲੇ ਬੰਦ, ਉਸ ਤੋਂ ਬਾਅਦ ਕੱਪੜੇ ਦਾ ਜਿਹੜਾ ਕੰਮ ਸੀ ਅੰਮ੍ਰਿਤਸਰ 'ਚ ਉਹ ਬੰਦ। ਤੇ ਫਿਰ ਪੰਜਾਬ ਦੀ ਇੰਡਸਟਰੀ ਹਿਜਰਤ ਕਰ ਗਈ ਹੈ। ਹਿਜਰਤ ਕਿਹੜੀ ਕਰ ਗਈ ਹੈ? ਗੁਰੂ ਸਾਹਿਬ ਸਾਡੇ ਦੇ ਸ਼ੈਲਰ ਕਿੱਧਰ ਗਏ? ਪਾਲਮਪੁਰ ਚਲੇ ਗਏ, ਜਲਾਲਾਬਾਦ ਦੇ ਚਲੇ ਗਏ ਆ। ਇਹ ਹਿਜਰਤ ਕਰਦੀ ਹੈ। ਲੱਕੜ ਦਾ ਕੰਮ ਜਲਾਲਾਬਾਦ ਦਾ ਕਿੱਥੇ ਚਲਾ ਗਿਆ? ਚੱਲ ਮਾਨਸਾ ਦਾ ਕਿੱਧਰ ਗਿਆ? ਗਾਂਧੀ ਧਾਮ, ਉੱਥੇ ਚਲੇ ਗਿਆ। ਸਾਡੀ ਇੰਡਸਟਰੀ ਹਿਜਰਤ ਕਰ ਗਈ ਹੈ, ਇੰਡਸਟਰੀ ਨੂੰ ਵਾਪਸ ਕਰਾਵਾਂਗੇ। ਜੇ ਇਹ ਬਾਰਡਰ ਖੁੱਲ੍ਹਦਾ ਹੈ, ਜੇ ਸਾਡਾ ਇੱਥੋਂ ਟਰੱਕ ਗੁਰੂ ਸਾਹਿਬ ਤੋਂ ਸਾਡਾ ਵਪਾਰੀ ਜਾਊਗਾ, ਮੁਕਤਸਰ ਤੋਂ ਜਾਊਗਾ, ਮਲੋਟ ਤੋਂ ਜਾਊਗਾ, ਅਬੋਹਰ ਤੋਂ ਜਾਊਗਾ, ਫਾਜ਼ਿਲਕਾ ਤੋਂ ਜਾਊਗਾ, ਜਲਾਲਾਬਾਦ ਤੋਂ ਜਾਊਗਾ, ਫਿਰੋਜ਼ਪੁਰ ਤੋਂ ਜਾਊਗਾ, ਇੱਥੋਂ ਤੱਕ ਫਰੀਦਕੋਟ ਤੋਂ ਜਾਊ, ਬਠਿੰਡੇ ਤੱਕ ਸਾਰੇ ਜਾਣਗੇ ਤੇ ਕੁਝ ਰਾਜਸਥਾਨ ਦੇ ਇਲਾਕਾ ਵੀ ਜਾਊਗਾ। ਇਹ ਬਾਰਡਰ ਖੁੱਲ੍ਹ ਜੂਗਾ ਜਦੋਂ ਇੱਥੋਂ ਸਾਡਾ ਟਰੱਕ ਜਾਊਗਾ ਸੁਲੇਮਾਨਕੀ ਤੇ ਹੁਸੈਨੀ ਵਾਲਾ ਤੋਂ, ਉਹਦੇ ਤੇ ਮਾਲ ਤਾਂ ਵਪਾਰੀ ਦਾ ਹੋਊ ਸਾਡੇ ਦਾ, ਤੇ ਟਰੱਕ ਜਾਊਗਾ ਸਾਡੇ ਜ਼ਿਮੀਂਦਾਰਾਂ ਦਾ, ਮੁੰਡਿਆਂ ਦਾ, ਜਿਹੜੇ ਦੁਬਈ ਅਮਰੀਕਾ 'ਚ ਟਰੱਕ ਹੀ ਚਲਾਉਂਦੇ ਸਾਡੇ। ਉਦੋਂ ਬਾਅਦ ਉਹਦੇ ਲੱਦੂ ਉਹ ਮਾਲ, ਮਜ਼ਦੂਰ ਲੱਗੂ ਤੇ ਫਿਰ ਨਾਲ ਜਾਊ ਟਰਾਂਸਪੋਰਟ, ਸਾਰਿਆਂ ਨੂੰ ਪ੍ਰਬੰਧ ਹੋ ਜਾਊਗਾ। ਇੱਥੋਂ ਪਾਕਿਸਤਾਨ ਤੋਂ ਅਫਗਾਨਿਸਤਾਨ, ਅਫਗਾਨਿਸਤਾਨ ਤੋਂ ਫਿਰ ਮੁੜ ਕੇ ਇਹ ਜਾਊਗਾ ਅਰਬ ਕੰਟਰੀ 'ਚ। ਇਕਨੋਮਿਕ ਕੋਰੀਡੋਰ ਚੀਨ ਤੇ ਪਾਕਿਸਤਾਨ ਦਾ ਗਵਾਡਰ ਬੰਦਰਗਾਹ ਤੇ ਸਾਂਝਾ ਬਣਿਆ ਵਪਾਰ ਪੂਰੇ ਵਰਲਡ ਦਾ, ਉਹਦੇ ਵਪਾਰ ਦੇ ਵਿੱਚ ਸਾਡੇ ਹਿੱਸਾ ਪਊਗਾ। ਫਿਰ ਅਸੀਂ ਹਿਜਰਤ ਕਰਨੀ ਰੁਕ ਜੂ, ਜਿਹੜੇ ਨੌਜਵਾਨ ਵੀ ਹੈ ਉਹ ਵੀ ਹਿਜਰਤ ਰੁਕ ਜੂਗੀ, ਇੰਡਸਟਰੀ ਦੀ ਵੀ ਹਿਜਰਤ ਰੁਕ ਜੂਗੀ ਤੇ ਅਸੀਂ ਚਾੜੇ ਬਲਵਾਨ ਹੋ ਜਾਂਗੇ। ਇਹ ਮੈਂ ਪਾਰਲੀਮੈਂਟ 'ਚ ਗੱਲ ਕਰੂੰਗਾ। ਮੈਂ ਗੱਲ ਕਰੂੰ ਨਰੇਗਾ ਵਾਲੇ 100 ਦਿਨ ਦਾ ਕੰਮ ਹੈ ਤੇ ਵੀ ਯਾਰ ਗਰੀਬਾਂ ਨੂੰ 100 ਦਿਨ ਹੀ ਚਾਹੀਦਾ, ਬਾਕੀ 200 ਦਿਨ ਭੁੱਖੇ ਰਹਿਣਗੇ, 265 ਦਿਨ। ਮੈਂ ਕਹੂੰ ਇਹਨਾਂ ਨੂੰ ਸਾਰੇ ਦਿਨ ਕੰਮ ਦਿਓ, ਇਹ ਕੰਮ ਦੀ ਉਹਦੀ ਗੱਲ ਕਰੂੰਗਾ। ਤੇ ਜਿਹੜੇ ਕਾਲੀਆਂ ਸੂਚੀਆਂ ਬਣੀਆਂ ਬਾਹਰ ਦੇ ਸਿੱਖਾਂ ਦੀ, ਉਹਨਾਂ ਦੀ ਗੱਲ ਕਰੂੰ। ਜਿਹੜੇ ਬੰਦੀ ਸਿੰਘ ਹੈ ਹਜੇ ਰਿਹਾਈ ਨਹੀਂ ਕੀਤੇ 32 32 ਸਾਲਾਂ ਤੋਂ, ਉਹਨਾਂ ਦੀ ਗੱਲ ਕਰੂੰ। ਇਹ ਜਿਹੜੇ ਸਾਰੇ ਅੰਮ੍ਰਿਤਪਾਲ ਹੋਰ ਸਿੰਘਾਂ ਤੇ ਜਿਹੜਾ NSA ਲਾਈ ਹੈ, ਇਹਨਾਂ ਦੀ ਮੈਂ ਪਾਰਲੀਮੈਂਟ ਦੇ ਵਿੱਚ ਗੱਲ ਕਰੂੰਗਾ। ਜਿਹੜੇ ਸਾਡੇ ਬੱਚਿਆਂ ਨੂੰ ਗੋਲੀਆਂ ਨਾਲ ਮਾਰਿਆ ਬਾਹਰਲੇ ਦੇਸ਼ਾਂ 'ਚ, ਉਹਨਾਂ ਦੀਆਂ ਮੈਂ ਗੱਲਾਂ ਸਾਰੀਆਂ ਮੈਂ ਗੱਲਾਂ ਕਰੂੰਗਾ। ਤੇ ਮੈਂ ਇਹ ਵੀ ਗੱਲ ਕਰੂੰਗਾ ਕਿ ਭਾਈ ਆਹ ਜਿਹੜਾ ਫਿਰੋਜ਼ਪੁਰ ਦਾ, ਊਂ ਤਾਂ ਕਹਿੰਦੇ ਬਾਰਡਰ ਦਾ ਜ਼ਿਲ੍ਹਾ ਹੈ, ਤੇ ਬਾਰਡਰ ਦੇ ਜ਼ਿਲ੍ਹੇ ਤੇ ਜੇ ਤੁਸੀਂ ਇੰਡਸਟਰੀ ਨਹੀਂ ਲਾਈ ਸਾਡੇ, ਤੇ ਫਿਰ ਇੰਡਸਟਰੀ ਸਾਡੀ ਲਾਓ। ਮੈਂ ਇੰਡਸਟਰੀ ਲਾਉਣ ਦੀ ਗੱਲ ਕਰੂੰਗਾ। ਜੇ ਇੰਡਸਟਰੀ ਤੁਸੀਂ, ਜੇ ਅਸੀਂ ਬੰਬੇ ਜਾਂਦੇ ਹਾਂ, ਅਸੀਂ ਗੋਆ ਜਾਂਦੇ ਹਾਂ, ਅਸੀਂ ਕਿੱਧਰ ਜਾਂਦੇ ਹਾਂ? ਅਸੀਂ ਚਲੇ ਜਾਂਦੇ ਹਾਂ ਆਪਣੇ ਸਿੰਗਾਪੁਰ ਚਲੇ ਜਾਂਦੇ ਹਾਂ, ਅਸੀਂ ਮਲੇਸ਼ੀਆ ਚਲੇ ਜਾਂਦੇ ਹਾਂ, ਕਹਿੰਦੇ ਸੈਰ ਕਰਨ ਚੱਲੇ ਹਾਂ ਜੀ। ਆਪਣੇ ਲੀਡਰ ਵੀ ਕਿੰਨਾ ਚਿਰ ਬੀਚਾਂ ਤੇ ਉੱਤੇ ਘੁੰਮ ਕੇ ਆਉਂਦੇ ਆ। ਤੇ ਫਿਰ ਭਾਈ ਸਾਡੀ ਆਹ ਜਿਹੜੀ ਆ ਬੀਚ ਕਿੱਡੀ ਵੱਡੀ ਆ, ਹਰੀਕੇ ਪੱਤਣ ਤੇ ਨਹੀਂ ਬਣ ਸਕਦਾ? ਜੇ ਸਾਈਬੇਰੀਆ ਤੇ ਬਾਹਰਲੇ ਦੇਸ਼ਾਂ ਤੋਂ ਪ੍ਰਵਾਸੀ ਪੰਛੀ ਇੱਥੇ ਆ ਜਾਂਦੇ ਆ ਤੇ ਉਹ ਕਹਿੰਦੇ ਹਰੀਕੇ ਜਗ੍ਹਾ ਬੜੀ ਵਧੀਆ ਹੈ, ਉਹ ਕਹਿੰਦੇ ਆ ਹੁਸੈਨੀ ਵਾਲਾ ਵੀ ਬਹੁਤ ਵਧੀਆ ਜਗ੍ਹਾ। ਜੇ ਪੰਛੀਆਂ ਨੂੰ ਪਤਾ, ਸਾਡੇ ਲੀਡਰਾਂ ਨੂੰ ਨਹੀਂ ਪਤਾ ਵੀ ਇਹ ਜਗ੍ਹਾ ਵਧੀਆ ਤੇ ਇਹਨੂੰ ਸੈਰਗਾਹ ਦਾ ਬਣਾ ਦਈਏ, ਫਿਰੋਜ਼ਪੁਰ ਨੂੰ ਸੈਰਗਾਹ ਬਣਾਈਏ, ਕਿਉਂ ਨਹੀਂ ਬਣਾਉਂਦੇ? ਇੱਕ ਸੈਰਗਾਹ ਫਿਰੋਜ਼ਪੁਰ ਬਣ ਸਕਦੀ ਹੈ, ਇੱਕ ਸਾਡੇ ਹੁਸੈਨੀ ਵਾਲਾ ਕੋਲੇ ਬਣਦੀ ਹੈ। ਜੇ ਚੰਗਾ ਕੰਮ ਕਰੇ ਤੇ ਗੁਰੂ ਸਾਹਿਬ ਨੇ ਗਜਨੀ ਵਾਲੇ ਕੋਲੇ ਵੀ ਬਣ ਸਕਦਾ ਹੈ, ਉਦੋਂ ਜਾ ਕੇ ਫਾਜ਼ਿਲਕਾ ਦੇ ਕੋਲੇ ਵੀ ਬਣ ਸਕਦਾ ਹੈ। ਤੇ ਫਿਰ ਪਾਣੀ ਰੋਕ ਕੇ ਵੱਡੀਆਂ ਵੱਡੀਆਂ ਝੀਲਾਂ ਬਣ ਸਕਦੀਆਂ, ਫਿਰ ਸਰਕਾਰ ਦਾ ਧਿਆਨ ਹੀ ਨਹੀਂ ਬਾਰਡਰ ਨੂੰ ਡਿਵੈਲਪਮੈਂਟ ਕਰਨ ਦਾ। ਇਹ ਮੈਂ ਪਾਰਲੀਮੈਂਟ 'ਚ ਸਾਰੀਆਂ ਗੱਲਾਂ ਕਰੂੰਗਾ। ਆਹ ਬਾਰਡਰ ਤੋਂ ਨਸ਼ਾ ਕਿਵੇਂ ਆ ਰਿਹਾ, ਮੈਂ ਕਰੂੰਗਾ। ਇੱਥੇ ਬਾਰਡਰ ਤੇ ਫੌਜ ਦਾ ਪਹਿਰਾ ਹੈ, BSF ਦਾ ਪਹਿਰਾ, IB ਦਾ ਪਹਿਰਾ, ਰਾਅ ਦਾ ਪਹਿਰਾ, ਸਟੇਟ ਇੰਟੈਲੀਜੈਂਸੀ ਦਾ ਪਹਿਰਾ ਹੈ, ਪ੍ਰੈਸ ਦਾ ਪਹਿਰਾ ਹੈ, ਆਪਣੇ ਪੰਜਾਬ ਪੁਲਿਸ ਦਾ ਪਹਿਰਾ ਹੈ, BSF ਦਾ ਪਹਿਰਾ ਹੈ, ਸਪਾਈ ਸੈਟੇਲਾਈਟ ਹੈ। ਕਿਵੇਂ ਚਿੱਟਾ ਆ ਗਿਆ? ਇਹ ਇੱਕ ਪਾਲਿਸੀ ਦੇ ਤਹਿਤ ਆ ਰਿਹਾ ਕਿ ਪੰਜਾਬ ਨੂੰ ਪਹਿਲਾਂ ਗੋਲੀਆਂ ਨਾਲ ਮਾਰਿਆ, ਹੁਣ ਨਸ਼ੇ ਨਾਲ ਮਾਰਦਾ। ਤੇ ਫਿਰ ਮੈਂ ਇਹ ਵੀ ਕਰੂੰਗਾ, ਪੰਜਾਬ ਦੇ ਵਿੱਚ ਲੜਾਈਆਂ ਪਵਾਈ ਜਾਂਦੇ ਲੀਡਰ, ਕਹਿੰਦੇ ਹਿੰਦੂ ਮੁਸਲਮਾਨ ਦਾ ਵਿਰੋਧੀ ਹੈ, ਮੁਸਲਮਾਨ ਹਿੰਦੂ ਦਾ ਵਿਰੋਧੀ ਹੈ, ਸਿੱਖ ਹਿੰਦੂ ਤੇ ਮੁਸਲਮਾਨ ਦਾ ਵਿਰੋਧੀ ਹੈ, ਈਸਾਈ ਤੇ ਸਿੱਖਾਂ ਵਿਰੋਧੀ। ਕਿੱਥੇ ਵਿਰੋਧੀ ਹੈ ਬਈ? ਕਿਸੇ ਦਾ ਕੋਈ ਵਿਰੋਧੀ ਨਹੀਂ ਗਾ। ਨਾ ਅਸੀਂ ਦੁਕਾਨ 'ਚ ਲੜਦੇ ਆਂ, ਨਾ ਅਸੀਂ ਵਿਆਹ 'ਚ ਲੜਦੇ ਆਂ, ਨਾ ਬਿਜ਼ਨਸ 'ਚ ਲੜਦੇ ਆਂ, ਨਾ ਬੱਸ 'ਚ ਲੜਦੇ ਆਂ, ਨਾ ਭੋਗ ਤੇ ਲੜਦੇ ਆਂ, ਅਸੀਂ ਤਾਂ ਲੜਦੇ ਕਿਤੇ ਨਹੀਂ ਗੇ। ਤੇ ਫਿਰ ਇਹ ਰੌਲਾ ਕਿਉਂ ਪਵਾਇਆ ਹੋਇਆ? ਤੇ ਫਿਰ ਦੂਜੇ ਪਾਸੇ ਕਾਂਗਰਸ ਨੇ ਨਾਅਰਾ ਲਾਇਆ, 41 ਸਾਲ ਰਾਜ ਕੀਤਾ ਕਿ ਕਹਿੰਦੇ ਗਰੀਬੀ ਹਟਾਓ, ਗਰੀਬ ਗਰੀਬ ਹੋਰ ਗਿਆ। ਚੱਲ ਚੱਕੋ ਖਾਂ, ਗਰੀਬਾਂ ਦੀਆਂ ਬੀਬੀਆਂ ਜਾਂਦੀਆਂ ਸ਼ਾਮ ਨੂੰ, ਸਿਰ ਦੇ ਉੱਤੇ ਪੱਠੇ ਲੱਦੇ ਹੁੰਦੇ ਆ, ਕੱਖ ਲੱਦੇ ਹੁੰਦੇ ਆ, ਉਹਨਾਂ ਦੇ ਘਰ ਹੀ ਨਹੀਂ ਅਜੇ ਤੱਕ। ਕਹਿੰਦੇ ਸਿਲੰਡਰ, ਉਹ ਤਾਂ ਕਈਆਂ ਸਾਰਿਆਂ ਕੋਲ ਸਿਲੰਡਰ ਮਿਲ ਗਏ। ਸਿਲੰਡਰ ਦੇ ਤੇ ਸਿਲੰਡਰ ਦੇ ਦੱਸੋ, ਮੈਂ ਚਲੋ ਮੈਂ ਦਿਖਾਉਣਾ ਵੀ ਕਿਹਨਾਂ ਨੂੰ ਸਿਲੰਡਰ ਮਿਲਿਆ ਅਜੇ ਤੱਕ। ਇਹ ਸਾਰਾ ਤੇ ਫਿਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਜਿਹੜੀ ਪਹਿਲੀ ਚੋਣ 1957 ਚ ਕਾਂਗਰਸ ਤੋਂ ਲੜੀ ਜਲਾਲਾਬਾਦ ਤੋਂ, ਤੇ ਫਿਰ ਭਾਈ ਤੁਸੀਂ ਮੈਨੂੰ ਦੱਸੋ, ਉਹਨੇ ਪੰਥ ਦਾ ਨਾਅਰਾ ਲਾਇਆ ਤੇ ਕਿਸਾਨਾਂ ਦਾ ਨਾਅਰਾ ਲਾਇਆ। ਪੰਥ ਅਕਾਲ ਤਖਤ ਦੇ ਸਿਧਾਂਤ ਦੀ ਧੱਜੀਆਂ ਉਡਾਤੀਆਂ, ਪਤਾ ਹੀ ਨਹੀਂ ਲੱਗਦਾ, ਗੁਰੂ ਦੇ ਸਰੂਪ ਲੱਭਦੇ ਨਹੀਂ, ਕਿੱਧਰ ਗਏ, 328 ਸਰੂਪ ਕਿੱਥੇ ਦੱਸਣ। ਫਿਰ ਗੁਰੂ ਦੀ ਬੇਅਦਬੀ ਕਰਨ ਵਾਲੇ ਤੁਸੀਂ ਦੱਸੋ ਮਿਲ ਗਿਆ? ਫਿਰ ਕਹਿੰਦੇ ਵੀ ਜਦੋਂ ਵੋਟ ਤਾਂ ਪੰਥ ਦੀ ਬਾਦਲ ਸਾਹਿਬ ਲੈ ਗਏ ਆ ਤੇ ਕਿਸਾਨਾਂ ਦੀ ਲੈ ਗਏ ਆ ਤੇ ਗਰੀਬਾਂ ਦੀ, ਫਿਰ ਇਹਨਾਂ ਨੇ ਨਾਅਰਾ ਬਣਾ ਲਿਆ ਦਿੱਲੀ ਤੋਂ ਇੱਕ ਪਾਲਿਸੀ ਤੇ ਦਿੱਲੀ ਦੇ ਯਾਰਾਂ ਨੇ, ਉਹ ਕਹਿੰਦੇ ਜੀ ਆਮ ਆਦਮੀ, ਲੋਕੀ ਕਹਿੰਦੇ ਹਾਂ ਵਾਕਈ ਵੀ ਆਮ ਆਦਮੀ। ਹੁਣ ਦੱਸੋ ਕੇਜਰੀਵਾਲ ਆਮ ਆਦਮੀ ਕਰੋੜਾਪਤੀ ਹੈ, ਭਗਵੰਤ ਮਾਨ ਜੀ ਆਮ ਆਦਮੀ ਕਰੋੜਾਪਤੀ ਹੈ, ਚਲੋ ਕੱਢੋ ਐਮਐਲਏ। ਇਹ ਇਸ ਕਰੇ ਨਾ ਇਹਨਾਂ ਨੂੰ ਪੰਜਾਬ ਦਾ ਪਤਾ, ਨਾ ਬੋਲੀ ਦਾ ਪਤਾ, ਨਾ ਪਹਿਰਾਵੇ ਦਾ ਪਤਾ, ਨਾ ਰੋਡ ਪਾਲਿਸੀ ਦਾ ਪਤਾ, ਨਾ ਟਰਾਂਸਪੋਰਟ ਪਾਲਿਸੀ ਦਾ ਪਤਾ, ਨਾ ਫੋਰਨ ਪਾਲਿਸੀ ਦਾ ਪਤਾ, ਨਾ ਬੀਬੀਆਂ ਦੇ ਵਿਕਾਸ ਦਾ ਪਤਾ, ਨਾ ਬਜ਼ੁਰਗਾਂ ਦੇ ਵਿਕਾਸ ਦਾ ਪਤਾ। ਤੇ ਕਹਿੰਦੇ ਜੀ ਕਿਸਾਨਾਂ ਦਾ ਕਰਜ਼ਾ ਤੇ ਲਈ ਫੇਰ ਦਾਂਗੇ, ਫੇਰਿਆ ਮਜ਼ਦੂਰਾਂ ਦੇ ਫੇਰ ਦਾਂਗੇ, ਸਿਹਤ ਸਹੂਲਤਾਂ ਫ੍ਰੀ ਦੇ ਦਾਂਗੇ। ਇਹ ਸਾਰੀਆਂ ਗੱਲਾਂ ਕਿਸੇ ਨੇ ਕੀਤੀਆਂ ਹੀ ਨਹੀਂ। ਤੇ ਹੁਣ ਅਸੀਂ ਕਹਿਣਾ ਵੀ ਲਾਰਿਆਂ ਨਾਰਿਆਂ ਚੋਂ ਨਿਕਲੋ ਤੇ ਤੁਸੀਂ ਸਾਨੂੰ ਪਾਰਲੀਮੈਂਟ 'ਚ ਭੇਜੋ। ਮੈਂ ਸਾਰੇ ਲੋਕਾਂ ਦੀ ਗੱਲ ਕਰੂੰਗਾ ਤੇ ਗੱਲ ਕਰਕੇ ਅੱਜ ਤੱਕ ਕਿਸੇ ਨੇ ਉਹ ਗੱਲ ਨਹੀਂ ਕੀਤੀ ਹੋਣੀ ਜਿਹੜੀ ਮੈਂ ਕਰਕੇ ਵਿਖਾਊਂਗਾ। ਪਰ ਮੈਂ ਵਾਅਦਾ ਨਹੀਂ ਕਰਦਾ, ਵਾਅਦੇ ਵਫਾ ਨਹੀਂ ਹੁੰਦੇ, ਮੈਂ ਇਰਾਦੇ ਦੀ ਗੱਲ ਕਰਦਾ। ਇਰਾਦੇ ਦੇ ਵਿੱਚ ਅਸੀਂ ਸਾਰਿਆਂ ਨੂੰ ਆਪਣਾ ਪੂਰਾ ਮਜ਼ਬੂਤ ਇਰਾਦਾ ਕਰਕੇ ਸਾਰਿਆਂ ਨੂੰ ਇੱਕ ਵਿਲੱਖਣ ਜਿਹੜੀ ਗੱਲ ਹੈ ਉਹ ਪਾਰਲੀਮੈਂਟ 'ਚ ਜਾਊਗੀ, ਤੁਹਾਡੇ ਹਲਕੇ ਦੀ ਸਿਰ ਉੱਚਾ ਕਰੂੰਗਾ।
ਜਿੱਦਾਂ ਕਿ ਤੁਸੀਂ ਕਿਹਾ ਕਿ ਬਾਰਡਰ ਖੁਲਵਾਵਾਂਗਾ, ਕਿਉਂਕਿ ਇੱਥੋਂ ਜਿੰਨੇ ਵੀ ਉਮੀਦਵਾਰ ਆਏ ਨੇ, ਚਾਹੇ ਐਮਐਲਏ ਦੀ ਗੱਲ ਕਰੀਏ ਚਾਹੇ ਐਮਪੀ ਦੀ ਗੱਲ ਕਰੀਏ, ਸਭ ਦਾ ਇੱਕੋ ਹੀ ਦਾਅਵਾ ਸੀ ਕਿ ਬਾਰਡਰ ਖੁਲਵਾਇਆ ਜਾਏਗਾ, ਪਰ ਅੱਜ ਤੱਕ ਜਿਹੜਾ ਇਹ ਬਾਰਡਰ ਨਹੀਂ ਖੁੱਲਿਆ। ਇਸ ਨੂੰ ਲੈ ਕੇ ਤੁਹਾਡਾ ਵੀ ਇਹ ਲਾਰਾ ਹੀ ਨਾ ਰਹਿ ਜੇ ਕਿ ਇਹ ਮੁੱਦਾ ਜਿਹੜਾ ਹੈ ਤੁਹਾਡਾ ਬਿਲਕੁਲ ਸਹੀ ਹੋਏਗਾ।
ਮੁੱਦਾ ਤਾਂ ਸਾਡਾ ਹੀ ਹੈ ਜੀ। ਪਹਿਲਾਂ ਜਿਹੜੇ ਬੰਦੇ ਕਹਿੰਦੇ ਸੀ, ਜਦੋਂ ਅਸੀਂ ਮੁੱਦਾ ਉਠਾਇਆ ਸੀ, ਇਹ ਕਹਿੰਦੇ ਸੀ ਵੀ ਇਹ ਕਿੱਧਰਲਾ ਜੀ ਬਾਰਡਰ ਕਿਵੇਂ ਖੁੱਲ੍ਹ ਜੂ। ਪਹਿਲਾਂ ਤਾਂ ਇਹ ਗੱਲੋਂ ਜਿਹੜੀ ਅਸੀਂ ਪਹਿਲਾਂ 36 37 ਸਾਲ ਗੱਲ ਕਰਦੇ ਸੀ, ਹੁਣ ਇਹਨਾਂ ਨੇ ਸਾਡੀ ਗੱਲ ਨੂੰ ਐਕਸੈਪਟ ਕਰ ਲਿਆ ਕਿ ਖੁੱਲ੍ਹਣਾ ਚਾਹੀਦਾ। ਇਹਦਾ ਮਤਲਬ ਸਾਡੀ ਸੋਚ 35 ਸਾਲ ਪਹਿਲਾਂ ਵਧੀਆ ਸੀ ਨਾ। ਤੇ ਜੇ ਅਸੀਂ ਇਹ ਰੌਲਾ ਪਾ ਕੇ ਸੋਚ ਦਾ ਵਿਰੋਧ ਦੇ ਬਾਵਜੂਦ ਰੌਲਾ ਪਾ ਕੇ ਇਹਨਾਂ ਸਾਰੇ ਬੰਦੇ ਜਿਹੜੇ ਵਿਰੋਧ ਕਰਦੇ ਸੀ ਇਹਨਾਂ ਨੂੰ ਸਾਡੇ ਵਾਲੇ ਮੁੱਦੇ ਤੇ ਲਿਆ ਸਕਦੇ ਹਾਂ, ਇਹਦਾ ਮਤਲਬ ਅਸੀਂ ਜਿੱਤੇ ਹੀ ਆ ਨਾ। ਹੁਣ ਪਾਰਲੀਮੈਂਟ ਦੇ ਵਿੱਚ ਜਦੋਂ ਇਸ ਮੁੱਦੇ ਦੇ ਵਾਰਸਾਂ ਨੂੰ ਭੇਜੋਗੇ ਤੇ ਫਿਰ ਪਾਰਲੀਮੈਂਟ ਦੇ ਵਿੱਚ ਅਸੀਂ ਗੱਲ ਕਰਾਂਗੇ, ਭਾਵੇਂ ਮੈਨੂੰ ਧਰਨਾ ਨਾ ਲਾਉਣਾ ਪਵੇ ਉੱਥੇ ਗੇਟ ਅੱਗੇ, ਓਨਾ ਚਿਰ ਮੈਂ ਜਗਾ ਕੇ ਵਿਖਾ ਦੂੰ ਵੀ ਇਹ ਖੁੱਲ੍ਹਦਾ ਕਿ ਨਹੀਂ ਖੁੱਲ੍ਹਦਾ। ਕਿਉਂਕਿ ਨੇਪਾਲ ਦਾ ਬਾਰਡਰ ਖੁੱਲ੍ਹਾ ਕਾਨੂੰਨ ਦੇ ਮੁਤਾਬਕ, ਤੇ ਆਰਟੀਕਲ 14, 19, 21 ਦੇ ਮੁਤਾਬਕ ਅਸੀਂ ਬਰਾਬਰ ਹੈ, ਫਰੀਡਮ ਆਫ ਸਪੀਚ ਹੈ। ਜਿਹੜੀ ਪ੍ਰੈਸ ਤੇ ਸੋਸ਼ਲ ਮੀਡੀਆ ਤੇ ਪਰਚੇ ਹੋਏ ਆ, ਉਹਨਾਂ ਦੀ ਵੀ ਮੈਂ ਗੱਲ ਕਰੂੰਗਾ। ਤੇ ਜਿਨ੍ਹਾਂ ਦੀ ਹੁਣ ਸੋਸ਼ਲ ਮੀਡੀਆ ਰੀਚ ਹੀ ਘਟਾ ਦਿੰਦੇ ਆ ਕਿ ਤੁਸੀਂ ਆਪਦੀ ਗੱਲ ਹੀ ਨਹੀਂ ਕਰਦੇ, ਕਾਨੂੰਨ ਦੇ ਮੁਤਾਬਕ ਹੋਰ ਚੈਨਲਾਂ ਦੀ ਜਿਹੜੇ ਇਹਨਾਂ ਦੇ ਪੱਖ ਦੇ, ਉਹਨਾਂ ਦੀ ਕਿਉਂ ਨਹੀਂ ਘਟਾਉਂਦੇ? ਇਸ ਕਰਕੇ ਇਹ ਵੀ ਮੈਂ ਗੱਲ ਕਰੂੰਗਾ, ਜਿਹੜੇ ਜ਼ਬਰ ਹੈ ਉਹਨਾਂ ਦੀ ਗੱਲ ਕਰੂੰਗਾ, ਨਸ਼ੇ ਦੀ ਗੱਲ ਕਰੂੰਗਾ, ਨੌਜਵਾਨੀ ਦੀ ਗੱਲ ਕਰੂੰਗਾ, ਇਹ ਸਾਰਿਆਂ ਦੀ ਮੈਂ ਗੱਲ ਕਰੂੰਗਾ ਪਾਰਲੀਮੈਂਟ 'ਚ।
ਇਸੇ ਤਰ੍ਹਾਂ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ, ਜਿਹੜਾ ਵੀ ਉਮੀਦਵਾਰ ਜਿਹੜਾ ਇਹ ਐਮਪੀ ਦੇ ਇਲੈਕਸ਼ਨ ਦੇ ਲਈ ਖੜਾ ਹੋਇਆ ਹੈ, ਕੀ ਉਹਦੇ ਇਰਾਦੇ ਹੈਗੇ ਹੈ, ਕੀ ਉਹ ਗੁਰੂ ਹਰਸਹਾਏ, ਕੀ ਫਿਰੋਜ਼ਪੁਰ ਦੇ ਲਈ ਉਹ ਕਰਨਾ ਚਾਹੁੰਦਾ ਹੈ, ਆਪਣੀ ਜਿਹੜੀ ਹੈ ਆਪਣਾ ਜਿਹੜਾ ਹੈ ਪੱਖ ਰੱਖ, ਇਸੇ ਤਰ੍ਹਾਂ ਜਿਹੜਾ ਆਪਣਾ ਪੱਖ ਤਰ੍ਹਾਂ ਆਪਣਾ ਪੱਖ ਜਿਹੜਾ ਹੈ ਤੁਹਾਡੇ ਸਾਹਮਣੇ ਰੱਖ ਸਕੀਏ, ਕਿਸ ਤਰ੍ਹਾਂ ਉਹਦੇ ਵਿਚਾਰ ਹੈਗੇ ਹੈ ਤੇ ਕਿਵੇਂ ਤੁਸੀਂ ਵੀ 1 ਤਰੀਕ ਨੂੰ ਆਪਣਾ ਕੀਮਤੀ ਵੋਟ ਕਿਸ ਨੂੰ ਪਾਣਾ ਹੈਗਾ ਏ।
ਇੱਕ ਗੱਲ ਰਹੀ।
ਇਸੇ ਤਰ੍ਹਾਂ ਹਰੇਕ ਗਤੀਵਿਧੀ ਗੁਰੂ ਹਰਸਹਾਏ ਦੀ ਦਿਖਾਉਣ ਦੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ ਤੇ ਤੁਸੀਂ ਦੇਖਦੇ ਰਹੋ JANNAT TV.